ਅੱਜ ਅੱਜ ਵਰਲਡ ਹੈਲਥ ਦੇਤੇ ਵੁਡਸਟਾਕ ਦੇ ਬੱਚੇ ਇੱਕ ਸਾਈਕਲ ਰੈਲੀ ਕਰਨ ਜਾ ਰਹੇ ਸਨ ਸਾਈਕਲ ਰੈਲੀ ਇਹਨਾਂ ਦੇ ਵਿੱਚ ਅਵੇਰਨੈਸ ਕਾਜ਼ ਕਰਨੇ ਆ ਕਿ ਸਾਈਕਲ ਚਲਾਉਣਾ ਚਾਹੀਦਾ ਸਾਈਕਲ ਦੇ ਨਾਲ ਤੁਹਾਡੀ ਇਹਨਾਂ ਦੀ ਸਿਹਤ ਵੀ ਬੈਟਰ ਹੁੰਦੀ ਹੈ ਇਸ ਸਾਲ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਥੀਮ ਹੈ ਮਾਈ ਰਾਈਟ ਮਾਈ ਹੈਲਥ ਮਾਈ ਰਾਈਟ ਸੋ ਇਹਦੇ ਤਹਿਤ ਇਹਨਾਂ ਨੂੰ ਬੱਚਿਆਂ ਨੂੰ ਚੰਗੀ ਸਿਹਤ ਬਾਰੇ ਦੱਸਿਆ ਗਿਆ ਇਹਨਾਂ ਨੂੰ ਹੈਲਦੀ ਫੂਡ ਖਾਣ ਬਾਰੇ ਦੱਸਿਆ ਗਿਆ ਔਰ ਵਾਕ ਕਰਨ ਬਾਰੇ ਹੈਲਦੀ ਹੈਬਿਟਸ ਫਿਜ਼ੀਕਲ ਐਕਟੀਵਿਟੀ ਕਰਨ ਬਾਰੇ ਔਰ ਸਾਈਕਲ ਰੈਲੀ ਦਾ ਮੁੱਖ ਮੰਤਵ ਸਕੂਟਰ ਜਾਂ ਕਾਰਾਂ ਨੂੰ ਛੱਡ ਕੇ ਸਾਨੂੰ ਸਾਈਕਲ ਚਲਾਉਣੇ ਚਾਹੀਦੇ ਨੇ ਬਿਲਕੁਲ ਸਾਡੇ ਵੱਲੋਂ ਲਗਾਤਾਰ ਜਾਗਰੂਕ ਕੀਤਾ ਜਾਂਦਾ ਪਰ ਅੱਜ ਕੱਲ ਦੇ ਨੌਜਵਾਨ ਜਿਹੜੇ ਦਸਤਰੀ ਨਾ ਦੇ ਨੌਜਵਾਨ ਪੀੜੀ ਹੈ ਪਰ ਜਾਗਰੂਕ ਨਹੀਂ ਨੇ ਉਹ ਅਜੇ ਵੀ ਫਾਸਟ ਫੂਡ ਖਾਣ ਦੇ ਗੁਰੇਜ਼ ਨਹੀਂ ਕਰਦੇ ਸੋ ਇਸ ਤੇ ਹੁੰਦਾ ਹੈ ਤੇ ਇਹਨਾਂ ਨੂੰ ਬੱਚਿਆਂ ਨੂੰ ਅੱਜ ਦੱਸਿਆ ਗਿਆ ਹੈ ਕਿ ਜਿਹੜੀ ਸਿਹਤ ਹੈ ਸਿਹਤ ਹੈ ਤੇ ਸਭ ਕੁਝ ਹੈ ਸਿਹਤ ਹੈ ਤੇ ਜਹਾਨ ਹੈ ਔਰ ਸਿਹਤ ਵਾਸਤੇ ਇਹਨਾਂ ਨੂੰ ਚੰਗੀ ਸਿਹਤ ਖਾਣ ਵਾਸਤੇ ਸਭ ਤੋਂ ਜ਼ਰੂਰੀ ਬੈਲੈਂਸ ਡਾਈਟ ਹੈ ਔਰ ਉਸ ਦੇ ਨਾਲ ਹੀ ਫਿਜ਼ੀਕਲ ਐਕਟੀਵਿਟੀ ਹੈ ਕਿ ਕਸਰਤ ਕਰਨੀ ਚਾਹੀਦੀ ਇਹਨਾਂ ਨੂੰ ਦੇਖੋ ਹਰ ਸਾਲ ਦੀ ਤਰ੍ਹਾਂ ਵਰਲਡ ਹੈਲਥ ਡੇ ਤੇ ਹਰ ਵਾਰੀ ਜਿਹੜੇ ਵੁੱਡਸਟਾਕ ਸਕੂਲ ਦੇ ਬੱਚੇ ਨੇ ਉਹ ਸਾਈਕਲ ਰੈਲੀ ਜ਼ਰੂਰ ਕਰਦੇ ਆ ਔਰ ਬੇਸਿਕਲੀ ਇਹ ਸਾਰੇ ਸ਼ਹਿਰੀਆਂ ਲਈ ਔਰ ਖਾਸ ਕਰਕੇ ਜਿਹੜੇ ਸਕੂਲਾਂ ਦੇ ਬੱਚੇ ਨੇ ਉਹਨਾਂ 'ਚ ਅਵੇਰਨੈਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਸਕੂਟਰਾਂ ਦੀ ਜਗ੍ਹਾ ਉਹ ਸਾਈਕਲਸ ਤੇ ਜਿਹੜੇ ਨੇ ਉਹਨੂੰ ਵੱਧ ਤੋਂ ਵੱਧ ਯੂਜ਼ ਕਰਨ ਤਾਂ ਕਿ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਜਿਹੜੀ ਆ ਉਹ ਜ਼ਰੂਰੀ ਆ ਆ ਕਹਾਂ ਜਾਂਦਾ ਕਿ ਇਹਦੇ ਨਾਲ ਪੋਲੂਸ਼ਨ ਘਟਦੀ ਆ ਪਰ ਜ਼ਿਆਦਾ ਜ਼ਰੂਰੀ ਆ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹਦੇ ਵੱਲ ਖਿਆਲ ਕੀਤਾ ਜਾਏ ਔਰ ਇਸ ਦਿਨ ਤੇ ਹੋਰ ਜਿਹੜੇ ਅੱਛੇ ਮੈਸੇਜੇਜ਼ ਨੇ ਉਹ ਬੱਚਿਆਂ ਵੱਲੋਂ ਸ਼ਹਿਰੀਆਂ ਨੂੰ ਦਿੱਤੇ ਜਾਂਦੇ ਨੇ ਕਿ ਜੰਕ ਫੂਡ ਜਿਹੜਾ ਵਾ ਉਹ ਮਿਨੀਮਮ ਜਿਹੜਾ ਵਾ ਰਾਦਰ ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਬੈਲੈਂਸਡ ਫਰੈਸ਼ ਡਾਈਟ ਜਿਹੜੀ ਹੈ ਉਹ ਅੱਜ ਅੱਜ ਦੇ ਦਿਨ ਤੇ ਖਾਸ ਕਰਕੇ World Health Day ਤੇ ਇਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਜਿਹੜਾ ਕਿ ਬੱਚੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਇਹ ਤੋਂ ਦੇ ਬੱਚਿਆਂ ਨੂੰ ਦੇਣ ਜਾ ਰਹੇ ਨੇ ਮੈਂ ਮੁਬਾਰਕਵਾਦ ਦੇਣਾ ਇਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਇਹ ਅੱਜ ਵੀ ਇਹ ਸਾਈਕਲ ਜਿਹੜੇ ਨੇ ਯੂਜ਼ ਕਰਦੇ ਨੇ ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਸੀਨੀਅਰ ਬੱਚੇ ਨੇ ਦੂਰੋਂ ਆਉਂਦੇ ਨੇ ਉਹ ਤੇ ਹੁਣ ਸਕੂਟਰਾਂ ਤੇ ਆਉਣ ਲੱਗ ਪਏ ਨੇ ਪਰ ਸ਼ਹਿਰ ਦੇ ਬੱਚੇ ਅੱਜ ਵੀ ਇਹ ਸਾਡੇ ਸਕੂਲ ਦੇ ਵਿੱਚ ਸਾਈਕਲਾਂ ਤੇ ਹੀ ਆਉਂਦੇ ਨੇ ਔਰ ਇਹਦੇ ਲਈ ਮੈਂ ਸਾਰੇ ਉਹਨਾਂ ਪੇਰੈਂਟਸ ਨੂੰ ਮੁਬਾਰਕਵਾਦ ਦੇਣਾ ਕਿ ਜਿਹੜੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰਕੇ आज दौर दे भी साइकल पे जोर दें ता वो अपनी में चंगी तरह बना सकन धनबाद देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर